ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਇੱਕ ਟਰਿੱਕ ਕਰਕੇ ਦਿਖਾਉਣੇ ਆ। ਔਰ ਪਿਆਜ਼ ਰੱਖੇ ਨੇ, 1, 2, 3, 4, ਇਸ ਤਰ੍ਹਾਂ ਆਪਾਂ ਇਹ ਟਰਿੱਕ ਹੈਗੀ। ਇਹ ਤਿੰਨ ਬੱਚੇ ਨੇ ਆਪਣੇ ਕੋਲੇ, ਇਹਨਾਂ ਤੋਂ ਕਰਕੇ ਦਿਖਾਉਣਗੇ ਇਹ। ਜਿਹੜਾ ਜਿੱਤੂਗਾ ਉਸ ਨੂੰ ਆਪਾਂ 500 ਰੁਪਈਆ ਆਹ ਦੇਵਾਂਗੇ ਇਨਾਮ, 500 ਰੁਪਈਆ ਜਿਹੜਾ ਜਿੱਤੂਗਾ। ਇਹ ਇਸ ਤਰ੍ਹਾਂ ਜਿਵੇਂ 1, 2, 3, 4 ਇੱਧਰ ਆਉਣਾ, ਇੱਧਰ ਵੀ 1, 2, 3, 4 ਆਉਣਾ ਚਾਹੀਦਾ। ਤੇ ਪਹਿਲਾਂ ਕਰੂਗੀ ਕਮਲਦੀਪ। ਲੈ ਵੀ ਕਮਲਦੀਪ, ਕਰ ਸਟਾਰਟ। ਨਹੀਂ ਵੀ, ਕਮਲਦੀਪ ਨੇ ਗਲਤ ਕਰਤਾ। ਇੱਕ ਚਾਂਸ ਹੋਰ ਆ ਕਮਲਦੀਪ ਤੈਨੂੰ, ਇੱਕ ਚਾਂਸ ਹੋਰ ਆ। ਨਹੀਂ ਵੀ, ਤੈਥੋਂ ਨਹੀਂ ਹੁੰਦਾ। ਲੈ ਵੀ ਕਮਲਦੀਪ ਹੋ ਚੁੱਕਿਆ ਫੇਲ ਇਹਦੇ ਵਿੱਚ। ਤੇ ਹੁਣ ਆਪਾਂ ਪੀਆ ਦੀ ਵਾਰੀ ਆ ਜਾ। ਪੀਆ, ਤੂੰ ਕਰਕੇ ਦਿਖਾ। 500 ਰੁਪਈਆ ਦੇਵਾਂਗੇ ਉਸ ਨੂੰ, ਬੱਚੇ ਨੂੰ ਜਿਹੜੇ ਨੇ ਇਹ ਟਰਿੱਕ ਕਰਤੀ। ਨਹੀਂ, ਤੇਰਾ ਵੀ ਹੋ ਚੁੱਕਿਆ ਗਲਤ ਪੀਆ ਦਾ। ਲੈ ਪੀਆ ਨੂੰ ਇੱਕ ਚਾਂਸ ਆਪਾਂ ਹੋਰ ਦੇ ਦਿੰਦੇ ਆ। ਦਿਮਾਗ ਨਾਲ ਸੋਚ ਕੇ, 500 ਰੁਪਈਏ ਦਾ ਮਾਮਲਾ, 500 ਜੇਤੂ। ਦੇਖੋ ਕੌਣ ਜੇਤੂ ਹੈ। ਨਹੀਂ, ਗਲਤ। ਇਸ ਤਰ੍ਹਾਂ ਜਿਵੇਂ 1, 2, 3 ਇੱਧਰ ਹੈ, 1, 2, 3 ਇੱਧਰ ਹੋਣਾ ਚਾਹੀਦਾ। ਤੇ ਕਰਨਵੀਰ ਦੀ ਵਾਰੀ ਆ ਗਈ। ਚੱਲ ਵੀ ਕਰਨਵੀਰ, ਲਾ ਦਿਮਾਗ। 1, 2, 3, 4, ਵੈਰੀ ਗੁੱਡ ਕਰਨਵੀਰ। ਭਾਈ, ਇਹ 500 ਦਾ ਜੇਤੂ ਰਿਹਾ, ਆਪਾਂ ਇਹਨੂੰ ਇਹ 500 ਰੁਪਈਆ ਦਿੰਦੇ ਹਾਂ।